ਕੱਪੜੇ ਸੁੱਕਣੇ ਪਾਏ ਨੇ, ਦਾਸੀਆਂ ਬੈਠੀਆਂ ਨੇ, ਤੇ ਕਰਮੋ ਜਿਹੜੀ ਗੁਰੂ ਅਰਜਨ ਦੇਵ ਦੀ ਭਰਜਾਈ ਸੀ ਨਾ, ਉਹਨੇ ਕੱਪੜੇ ਵੇਖੇ। ਸ਼ਾਮ ਨੂੰ ਬਾਬਾ ਪ੍ਰਿਥੀ ਚੰਦ ਆਇਆ, ਨਾ ਚੁੱਲ੍ਹੇ 'ਚ ਅੱਗ, ਨਾ ਦੀਵਾ। ਤੇ ਪ੍ਰਿਥੀ ਚੰਦ ਕਹਿਣ ਲੱਗਾ, ਕਰਮੋ ਕਰਮੀਏ, ਕੋਈ ਮਾੜੀ ਜਿਹੀ ਵਿਚਾਰ ਕਰਿਆ ਕਰ, ਰਹਿਰਾਸ ਦਾ ਟਾਈਮ ਹੈ ਤੇ ਦੀਵਾ ਨਹੀਂ ਜਗਾਇਆ, ਚੁੱਲ੍ਹੇ 'ਚ ਅੱਗ ਨਹੀਂ ਬਾਲੀ। ਕਹਿਣ ਲੱਗੀ, ਇਹ ਤੇਰੇ ਕਰਕੇ ਹਨੇਰਾ ਤੂੰ ਕੀਤਾ, ਜੇ ਕਾਸੇ ਜੋਗਾ ਹੋਨੋ ਤੇ ਇਹ ਗੱਦੀ ਤੈਨੂੰ ਮਿਲਣੀ ਸੀ, ਜਿਹੜੀ ਅੱਜ ਮੇਰੀ ਦਰਾਣੀ ਕੱਪੜੇ ਪਾਉਂਦੀ ਏ, ਮੈਂ ਪਾਉਣੇ ਸਨ। ਇੱਕ ਅੰਗਰੇਜ਼ੀ ਦੀ ਕਹਾਵਤ ਹੈ, "Think before you speak." ਪਹਿਲਾਂ ਤੋਲੋ, ਫਿਰ ਬੋਲੋ। ਹਰਮੰਦਰ ਸਾਹਿਬ ਦੇ ਹੈੱਡ ਗ੍ਰੰਥੀ ਗਿਆਨੀ ਕਰਤਾਰ ਸਿੰਘ ਕਲਾਸ ਵਾਲੀਏ ਨੇ ਇੱਥੇ ਪੰਕਤੀ ਲਿਖੀ ਹੈ, ਕਹਿੰਦੇ, ਬੋਲੀ ਕੱਟ ਗਈ ਜਿਗਰ ਕਰਤਾਰ ਸਿੰਘਾ, ਤਿੱਖੀਆਂ ਬੋਲੀਆਂ ਕਾਲਜੇ ਚੀਰ ਗਈਆਂ। ਕਹਿਣ ਲੱਗੇ, ਕਰਮੋ ਕਰਮੀਏ, ਕਿਉਂ ਰੌਲਾ ਪਾਉਣੀ ਐ? ਉਹਨਾਂ ਦੇ ਘਰ ਕਿਹੜਾ ਬੱਚਾ ਹੋਣਾ, ਇਹ ਔਂਤਰੇ ਰਹਿਣਾ, ਸਾਰਾ ਆਉਣਾ ਤਾਂ ਆਪਣੇ ਘਰ ਹੀ ਹੈ ਨਾ। ਯਾਦ ਰੱਖਣਾ, ਤਲਵਾਰ ਦੇ ਨਾਲੋਂ ਬੋਲੀ ਦਾ ਫੱਟ ਤੇਜ਼ ਹੈ। ਇਹਨੂੰ ਮੈਂ ਫਿਰ ਕਲੀਅਰ ਕਰਾਂ। ਸੰਤ ਗਿਆਨੀ ਕਰਤਾਰ ਸਿੰਘ ਹੋਰਾਂ ਨੇ ਸਾਨੂੰ ਇੱਕ ਦ੍ਰਿਸ਼ਟਾਂਤ ਪੜ੍ਹਾਇਆ ਸੀ, ਸਾਨੂੰ ਦ੍ਰਿਸ਼ਟਾਂਤ ਪੜ੍ਹਾਇਆ ਸੀ। ਇੱਕ ਲੱਕੜਹਾਰਾ ਲੱਕੜਾਂ ਕੱਟਣ ਜਾਂਦਾ ਹੈ, ਸ਼ੇਰ ਨਾਲ ਪਿਆਰ ਪੈ ਗਿਆ ਤੇ ਕਹਿਣ ਲੱਗਾ, ਮਿੱਤਰਾ, ਕਿਤੇ ਮੇਰੇ ਵੀ ਗੇੜਾ ਮਾਰ, ਲੋਕਾਂ ਨੂੰ ਪਤਾ ਲੱਗੇ ਵੀ ਇਹਦੀ ਸ਼ੇਰ ਨਾਲ ਯਾਰੀ ਹੈ। ਉਹ ਕਹਿਣ ਲੱਗਾ, ਮੈਂ ਭਰਾਵਾ ਜਾਨਵਰ ਹੈ, ਤੂੰ ਬੰਦਾ ਹੈ। ਕਹਿਣ ਲੱਗਾ, ਫਿਰ ਯਾਰੀ ਕਾਹਦੀ ਹੋਈ? ਘਰ ਵਾਲੀ ਨੂੰ ਕਹਿਣ ਲੱਗਾ ਵੀ ਐਤਵਾਰ ਮੇਰੇ ਵੀਰ ਨੇ, ਮਿੱਤਰ ਨੇ ਆਉਣਾ ਹੈ। ਘਰ ਵਾਲੀ ਬੀਬੀ ਨੇ ਦਾਲ ਭਾਜੀ ਬਣਾਈ, ਬਿਸਤਰਾ ਵਿਛਾਇਆ। ਹੁਣ ਉਹ ਉਡੀਕੇ ਵੀ ਸ਼ਾਇਦ ਕੋਈ ਚਾਰ ਬੰਦੇ ਆਉਣੇ ਨੇ। 11-12 ਵੱਜ ਗਏ ਤੇ ਕਹਿਣ ਲੱਗੀ, ਅਜੇ ਤੱਕ ਤੇਰਾ ਯਾਰ ਹੀ ਨਹੀਂ ਆਇਆ। ਉਹਨੇ ਓਂ ਕਰਕੇ ਵੇਖਿਆ, ਕਹਿਣ ਲੱਗੀ, ਆ ਗਿਆ ਈ। ਤੇ ਘਰ ਵਾਲੀ ਕਹਿਣ ਲੱਗੀ, ਤੇਰੀਆਂ ਕੁੱਤਿਆਂ ਤੇ ਬਿੱਲਿਆਂ ਨਾਲ ਯਾਰੀਆਂ ਰਹੀਆਂ। ਧਿਆਨ ਦਿਆ ਜੇ, ਆਪਾਂ ਕਈ ਵਾਰ ਗੱਲ ਕਰਨ ਲੱਗੇ ਗੌਰਦੇ ਨਹੀਂ। ਮੇਰੀ ਸਾਰੀ ਕਥਾ ਭੁੱਲ ਜਾਣਾ, ਇਹ ਜੇ ਗੱਲ ਪੱਲੇ ਬਣ ਜਾਊ ਤੇ ਮੇਰਾ ਇੱਥੇ ਆਉਣ ਦਾ ਮੁੱਲ ਮੁੜ ਜਾਏਗਾ। ਉਹ ਕਹਿਣ ਲੱਗੀ, ਤੇਰੇ ਕੁੱਤਿਆਂ ਤੇ ਬਿੱਲਿਆਂ ਨਾਲ ਯਾਰੀਆਂ ਰਹੀਆਂ, ਸ਼ੇਰ ਮੁੜ ਗਿਆ। ਜਦੋਂ ਅਗਲੇ ਦਿਨ ਲੱਕੜਹਾਰਾ ਗਿਆ ਤੇ ਸ਼ੇਰ ਕਹਿਣ ਲੱਗਾ, ਮਿੱਤਰਾ, ਮੈਨੂੰ ਕੁਹਾੜੇ ਨਾਲ ਕੁਹਾੜਾ ਮਾਰ। ਉਹ ਲੱਕੜਹਾਰਾ ਕਹਿਣ ਲੱਗਾ, ਸਿਆਣਾ ਬਣ ਭਾਈ, ਮੈਂ ਤੇਰਾ ਮਿੱਤਰ ਤੇ ਕੁਹਾੜਾ ਮਾਰਾਂ? ਕਹਿਣ ਲੱਗਾ, ਮੈਂ ਜਾਨਵਰ ਵੀ ਹਾਂ, ਨਾ ਮਾਰੇਂਗਾ ਮੈਂ ਮਾਰ ਦਿਆਂਗਾ। ਉਹਨੇ ਡਰਦੇ ਡਰਦੇ ਨੇ ਕੁਹਾੜਾ ਮਾਰਿਆ, ਮਾੜਾ ਜਿਹਾ ਜ਼ਖਮ ਹੋਇਆ। 5-7 ਦਿਨ ਲੰਘੇ ਤੇ ਕਹਿਣ ਲੱਗਾ, ਥੋੜ੍ਹਾ ਜਿਹਾ ਕੰਮ ਕਰ। ਕਹਿੰਦਾ, ਦੱਸ। ਮੇਰਾ ਜ਼ਖਮ ਵੇਖ ਵੀ ਠੀਕ ਹੋਇਆ ਕਿ ਨਹੀਂ। ਕਹਿਣ ਲੱਗਾ, ਉਹ ਤਾਂ ਲੱਭਦਾ ਨਹੀਂ।
ਤੇ ਸ਼ੇਰ ਕਹਿਣ ਲੱਗਾ, ਕੁਹਾੜੇ ਦਾ ਜ਼ਖਮ ਤਾਂ ਮਿਟ ਗਿਆ, ਪਰ ਤੇਰੀ ਘਰ ਵਾਲੀ ਨੂੰ ਕੁੱਤਾ ਤੇ ਬਿੱਲਾ ਕਿਹਾ, ਉਹ ਜ਼ਖਮ ਅਜੇ ਨਹੀਂ ਮਿਟਿਆ। ਇਸ ਕਰਕੇ ਮੈਂ ਵਾਰ-ਵਾਰ ਇਹ ਗੱਲ ਰਿਪੀਟ ਕਰ ਰਿਹਾ, ਇਹੋ ਜਿਹੀ ਗੱਲ ਨਾ ਕਹੋ ਜਿਹੜੀ ਸਾਡਾ ਪਾੜ ਪਾੜ ਦੇ। ਅਸੀਂ ਹਿੰਦੁਸਤਾਨ ਵਿੱਚ ਸਭ ਤੋਂ ਵੱਡਾ ਜੰਗ ਵੇਹਨੇ ਆ ਮਹਾਭਾਰਤ ਦਾ। ਇੱਕ ਦ੍ਰੋਪਦੀ ਦੀ ਜ਼ਬਾਨ ਕਰਕੇ 18 ਕੂਹੀਆਂ ਫੌਜ ਗਰਕ ਹੋਈ ਸੀ, ਦ੍ਰੋਪਦੀ ਦੀ ਜ਼ਬਾਨ ਕਰਕੇ। ਇਹ ਟੌਪਿਕ ਨਹੀਂ ਵੀ ਮੈਂ ਇਸ ਪਾਸੇ ਜਾਵਾਂ। ਇਹ ਗੱਲ ਮਾਤਾ ਗੰਗਾ ਜੀ ਨੂੰ ਪਤਾ ਚੱਲਿਆ। ਮਾਤਾ ਗੰਗਾ ਜੀ ਨੇ ਗੁਰੂ ਪੰਚਮ ਪਾਤਸ਼ਾਹ ਨੂੰ ਕਹੀ ਤੇ ਗੁਰਦੇਵ ਹੱਸ ਕੇ ਕਹਿਣ ਲੱਗੇ, ਭਲਾ ਕਿੱਡੀ ਕੁ ਵੱਡੀ ਗੱਲ ਹੈ, ਕਿਉਂਕਿ ਆਪਾਂ ਸਿੱਖ ਹਾਂ, ਬਾਣੀ ਕਹਿੰਦੀ ਬਿਰਥੀ ਕਦੇ ਨਾ ਹੋਵਈ ਜਨ ਕੀ ਅਰਦਾਸ, ਜੀ ਕੀ ਬਿਰਥਾ ਹੋਏ ਸੋ ਗੁਰ ਪੈ ਅਰਦਾਸ ਕਰ। ਇਹਨੂੰ ਚਿੱਥਣਾ ਕੱਲ ਵੀਰਵਾਰ ਲੰਘਿਆ, ਤੁਸੀਂ ਗੁਰੂ ਅੱਗੇ ਅਰਦਾਸ ਨਹੀਂ ਕਰਦੇ, ਤੁਸੀਂ ਕਬਰਾਂ ਅੱਗੇ ਅਰਦਾਸ ਕਰਦੇ ਹੋ। ਜੇ ਬੋਹੜ ਡਿੱਗ ਪਿਆ ਤੇ ਬਾਬਾ ਬੋਹੜ ਸ਼ਾਹ, ਤੇ ਜੇ ਕੱਟਾ ਮਰ ਗਿਆ ਤੇ ਬਾਬਾ ਕੱਟੇ ਸ਼ਾਹ। ਹੈਰਾਨੀ ਦੀ ਗੱਲ ਆ। ਖਡੂਰ ਸਾਹਿਬ ਨੂੰ ਜਾਈਦਾ ਨਾ, ਖਡੂਰ ਸਾਹਿਬ ਨੂੰ ਤੁਸੀਂ ਸੁਣ ਕੇ ਹੈਰਾਨ ਹੋ ਜਾਓਗੇ। ਅੱਗੇ ਆਪਾਂ ਕੋਠੇ ਲਿੰਬਦੇ ਸੀ, ਕੋਠੇ। ਇੱਕ ਜੱਟ ਨੇ ਗਾਰੇ ਨਾਲ ਗੱਡ ਭਰੀ ਹੈ ਤੇ ਗੱਡ ਦਾ ਪਹੀਆ ਟੁੱਟ ਗਿਆ, ਗਾਰਾ ਡਿੱਗ ਪਿਆ, ਉੱਥੇ ਕਬਰ ਬਣੀ ਜੇ ਬਾਬਾ ਗਾਰੇ ਸ਼ਾਹ। ਖਡੂਰ ਸਾਹਿਬ ਨੂੰ ਜਾਂਦਿਆਂ ਵੇਖ ਲੈਣਾ। ਅਸੀਂ ਗਾਰੇ ਸ਼ਾਹ ਦੇ ਸਿੱਖ ਨਹੀਂ, ਅਸੀਂ ਬੋਹੜ ਸ਼ਾਹ ਦੇ ਸਿੱਖ ਨਹੀਂ, ਅਸੀਂ ਆ ਸਿੱਖ ਜਿਸ ਗੁਰੂ ਰਾਮਦਾਸ ਦੇ ਦਰ ਤੋਂ ਆਏ ਹਾਂ। ਬਾਣੀ ਗੁਰੂ, ਗੁਰੂ ਹੈ ਬਾਣੀ, ਵਿੱਚ ਬਾਣੀ ਅੰਮ੍ਰਿਤ ਸਾਰੇ, ਗੁਰਬਾਣੀ ਕਹੇ ਸੇਵਕ ਜਨ ਮਾਨੇ, ਪਰਤਾ ਗੁਰੂ ਨਿਸਤਾਰੇ। ਸਾਡੇ ਸਿੱਖ ਪੰਥ ਵਿੱਚ ਆਪਾਂ ਕਹਿੰਦੇ ਹਾਂ ਗਿਆਨੀ ਜੀ, ਜਥੇਦਾਰ ਜੀ, ਹੋਰ ਬੜਾ ਕੁਝ ਕਹਿੰਦੇ ਆ, ਲੇਕਿਨ ਇੱਕ ਸਿੱਖ ਹੈ ਜਿਹਨੂੰ ਗੁਰੂ ਅਰਜਨ ਦੇਵ ਨੇ ਸਾਹਿਬ ਕਰਕੇ ਸਨਮਾਨ ਦਿੱਤਾ, ਉਹ ਜੇ ਬਾਬਾ ਬੁੱਢਾ। ਜਦੋਂ ਆਪਾਂ ਗੁਰੂ ਗ੍ਰੰਥ ਸਾਹਿਬ ਜੀ ਪਾਤਸ਼ਾਹ ਦੇ ਪ੍ਰਕਾਸ਼ ਦੀ ਕਥਾ ਪੜ੍ਹਦੇ ਹਾਂ ਨਾ, ਉਥੋਂ ਪੰਕਤੀਆਂ ਕੱਢ ਕੇ ਪੜ੍ਹ ਲੈਣੀਆਂ। ਬੁੱਢਾ ਸਾਹਿਬ ਖੋਲੋ ਗ੍ਰੰਥ, ਲੇਹੁ ਆਵਾਜ਼ ਸੁਣੇ ਸਾ ਪੰਥ, ਲੈ ਆਵਾਜ਼ ਬੁੱਢਾ ਤਾ ਬੋਲਾ, ਅਦਬ ਸਾਥ ਗ੍ਰੰਥ ਕੋ ਖੋਲਾ। ਇਹ ਨਹੀਂ ਮੁੱਛਾਂ ਨੂੰ ਤਾ ਦੇਈ ਜਾਏ ਤੇ ਅੰਗ ਥਪਥਪੀ ਜਾਏ। ਆਹ ਰੁਮਾਲਾ ਪਾਉਂਦੇ ਨਾ, ਪਰਨਾ ਪਾਉਂਦੇ ਆ, ਇਹ ਅਦਬ ਦਾ ਪ੍ਰਤੀਕ ਹੈ, ਅਦਬ ਦਾ। ਰੋਹ ਵਿਚਾਰ ਕਹਿਣ ਲੱਗੇ, ਗੰਗਾ ਜੀ ਇਹ ਕਿਹੜੀ ਗੱਲ ਹੈ? ਗੁਰੂ ਨਾਨਕ ਪਾਤਸ਼ਾਹ ਨੇ ਬਾਬਾ ਬੁੱਢਾ ਸਾਹਿਬ ਨੂੰ ਆਖਿਆ ਸੀ, ਬੁੱਢਿਆ ਮੈਂ ਤੇਥੋਂ ਓਹਲੇ ਨਾ ਹੋਸਾਂ। ਬਾਬੇ ਬੁੱਢੇ ਨੂੰ 12 ਸਾਲ ਦੀ ਉਮਰ ਦੇ ਵਿੱਚ ਗੁਰੂ ਨਾਨਕ ਪਾਤਸ਼ਾਹ ਨੇ ਵਰ ਦਿੱਤਾ ਸੀ, ਬੁੱਢਿਆ ਮੈਂ ਤੇਥੋਂ ਓਹਲੇ ਨਾ ਹੋਸਾਂ। ਜਦੋਂ ਵੀ ਆਪਣੇ ਤੇ ਕੋਈ ਸੰਕਟ ਆਇਆ, ਬਾਬੇ ਬੁੱਢੇ ਨੇ ਸਾਨੂੰ ਗਾਈਡੈਂਸ ਦਿੱਤੀ ਹੈ।
ਮਾਤਾ ਗੰਗਾ ਜੀ ਨਿਮਾਣੇ ਬਣ ਕੇ ਗਏ। ਬਾਬਾ ਬੁੱਢਾ ਸਾਹਿਬ ਨੇ ਅਰਦਾਸ ਕੀਤੀ ਹੈ, ਇੱਥੇ ਮੈਨੂੰ ਮਸੰਦ ਤੇ ਬੁਰਾ ਭਲਾ ਨਾ ਕਹਿਣਾ। ਬਾਬੇ ਬੁੱਢੇ ਨੇ ਪੁੱਤ ਨਹੀਂ ਦਿੱਤਾ, ਪੁੱਤ ਗੁਰੂ ਦਿੰਦਾ ਜੇ। ਇਹ ਸਾਡੇ ਆਮ ਪ੍ਰਚਾਰ ਚ ਹੈ, ਬਾਬੇ ਬੁੱਢੇ ਕੋਲ ਪੁੱਤ ਲੈਣ ਗਏ। ਨਹੀਂ, ਬਾਬੇ ਬੁੱਢੇ ਨੇ ਆਖਿਆ, ਮਾਤਾ ਜੀ ਮੈਂ ਤਾਂ ਗੁਰੂ ਘਰ ਦਾ ਘਾਈ ਆ, ਇਹ ਕਿਰਪਾ ਤਾਂ ਗੁਰੂ ਨੇ ਕਰਨੀ ਹੈ, ਕਿਉਂਕਿ ਆਪਾਂ ਰੋਜ਼ ਪਾਠ ਕਰਦੇ ਹਾਂ, ਗੁਰਾ ਇੱਕ ਦੇਹ ਬੁਝਾਈ, ਸਭਨਾ ਜੀਆਂ ਕਾ ਇੱਕ ਦਾਤਾ, ਸੋ ਮੈਂ ਵਿਸਰ ਨਾ ਜਾਈ। ਦਾਤਾ ਇੱਕ ਹੈ, ਦੋ ਤਿੰਨ ਨਹੀਂ। ਅਸੀਂ ਗ੍ਰੰਥੀ ਹਾਂ, ਸਾਡੀ ਡਿਊਟੀ ਅਰਦਾਸ ਕਰਨ ਦੀ ਹੈ। ਤੁਸੀਂ ਸਾਡਾ ਸਤਿਕਾਰ ਕਰਦੇ ਹੋ, ਕਰਨਾ ਬਣਦਾ, ਪਰ ਜਿਹਨੇ ਕੰਮ ਪੂਰਾ ਕੀਤਾ ਵੱਡਾ ਉਹ ਹੈ। ਜੱਜ ਦੇ ਕੋਲ ਇੱਕ ਬੰਦਾ ਪਰਚੀ ਦਿੰਦਾ ਹੈ, ਰਿਆ ਤਾਂ ਜੱਜ ਨੇ ਕਰਨਾ ਕਿ ਪਰਚੀ ਦੇਣ ਵਾਲੇ ਨੇ ਕਰਨਾ ਹੈ? ਇਸ ਕਰਕੇ ਜੱਜ ਵੱਡਾ ਤੇ ਉਪਰਾਲਾ ਕਰਿਆ ਕਰੋ। ਸਾਡਾ ਅਕੀਦਾ ਕੇਵਲ ਤੇ ਕੇਵਲ ਗੁਰੂ ਤੇ ਰਹੇ। ਗੁਰਮੁਖੋ, ਧੰਨ ਗੁਰੂ ਹਰਗੋਬਿੰਦ ਸੱਚੇ ਪਾਤਸ਼ਾਹ ਮਹਾਰਾਜ ਦਾ 1595 15 ਗੁਰੂ ਕੀ ਮੰਡਾਲੀ ਵਿੱਚ ਅਵਤਾਰ ਹੋਇਆ। ਸ਼ਰੀਕਾਂ ਨੇ ਬੜੇ ਚਾਰੇ ਕੀਤੇ, ਕਦੇ ਸੱਪ ਨੂੰ ਭੇਟਦੇ ਨੇ ਤੇ ਮੇਰਾ ਪਾਤਸ਼ਾਹ ਸੱਪ ਨੂੰ ਮਰੋੜ ਦਿੰਦਾ ਹੈ। ਕਦੇ ਬਾਹਮਣ ਨੇ ਜ਼ਹਿਰ ਦੇਣ ਦਾ ਉਪਰਾਲਾ ਕੀਤਾ। ਇਹ ਜਿਹੜੀ ਗੱਲ ਸਾਰਾ ਬਾਣੀ 'ਚ ਲਿਖੀ ਜੇ, ਬਾਣੀ 'ਚ, ਗੁਰਬਾਣੀ 'ਚ, ਦੁਸ਼ਟ ਬਾਹਮਣ ਮੂਆ ਹੋਏ ਕੇ ਸੂਲ। ਗੁਰੂ ਹਰਗੋਬਿੰਦ ਸੱਚੇ ਪਾਤਸ਼ਾਹ ਨੂੰ ਦਹੀਂ ਵਿੱਚ ਜ਼ਹਿਰ ਦੇਣ ਲੱਗਾ, ਇੱਕਦਮ ਸੂਲ ਹੋਇਆ, ਤਲਪ ਕੇ ਥੱਲੇ ਡਿੱਗ ਪਿਆ। ਇਹ ਮੇਰੇ ਪਾਤਸ਼ਾਹ ਮਹਾਰਾਜ ਦੇ ਬਾਲ ਅਵਸਥਾ ਦੇ ਚੋਜ ਨੇ। ਮੇਰੇ ਇਹ ਸਾਖੀਆਂ ਸੁਣਾਉਣ ਤੋਂ ਭਾਵ ਹੈ, ਇਹ ਨਾ ਕਿਹਾ ਕਰੋ ਵੀ ਗੁਰੂ ਛੋਟਾ ਹੈ, ਗੁਰੂ ਵੱਡਾ ਹੈ, ਗੁਰੂ ਹੈ ਹੀ ਪੂਰਾ। ਪਰ ਨਾਲ ਇਹ ਵੀ ਆਪਾਂ ਪੜ੍ਹਦੇ ਹਾਂ, ਗੁਰ ਪੂਰਾ ਜਿਨ ਸਿਮਰਿਆ ਸੇਈ ਭਏ ਨਿਹਾਲ। ਜਿਹੜੇ ਅਧੂਰਿਆਂ ਦੀ ਪੂਜਾ ਕਰਦੇ ਨੇ ਨਾ, ਉਹਨਾਂ ਦੇ ਨਿਹਾਲ ਦਾ ਅਰਥ ਦੁੱਖਾਂ ਤੋਂ ਰਹਿਤ ਹੋਣਾ। ਆਪਾਂ ਪੂਰੇ ਗੁਰੂ ਨੂੰ ਚੇਤੇ ਕਰਨ ਵਾਸਤੇ ਸਮਾਗਮ ਕੀਤਾ ਹੈ। ਦਿੱਲੀ ਤੇ ਗੁਰੂ ਘਰ ਦੀ ਕਦੇ ਬਣੀ ਨਹੀਂ। ਆਪਾਂ ਪੜ੍ਹਦੇ ਹਾਂ, ਬਾਬੇ ਕੇ ਬਾਬਰ ਕੇ ਦੋ ਕੀਏ ਆਪ ਪਰਮੇਸ਼ਰ ਸੋ। ਬਾਬਰ ਦਾ ਕੰਮ ਜ਼ੁਲਮ ਕਰਨਾ ਤੇ ਬਾਬਾ ਉਸ ਜ਼ੁਲਮ ਨਾਲ ਮੱਥਾ ਲਾਉਂਦਾ। ਇਹ ਉਦੋਂ ਤੋਂ ਚੱਲਦਾ ਆਇਆ, ਅੱਜ ਤੱਕ ਚੱਲਦਾ, ਤੇ ਜਿੰਨਾ ਚਿਰ ਸੰਸਾਰ ਰਹੇਗਾ ਬਾਬੇ ਤੇ ਬਾਬਰ ਦੀ ਟੱਕਰ ਮੁੱਕਣੀ ਨਹੀਂ। ਬਾਬਰ ਤੇ ਬਾਬੇ ਦੀ ਜਿਹੜੀ ਟੱਕਰ ਮੁੱਕਣੀ ਨਹੀਂ, ਕਿਉਂਕਿ ਬਾਬਰ ਨੇ ਹੁਕਮ ਕੀਤਾ ਸੀ, ਕਦੇ ਯਾਦ ਰੱਖਣਾ, ਇਤਿਹਾਸ ਪੜ੍ਹਿਆ ਜੇ, 10 ਦਸੰਬਰ ਨੂੰ ਦਿੱਲੀ ਤੋਂ ਆਰਡੀਨੈਂਸ ਜਾਰੀ ਹੁੰਦਾ ਸੀ, ਗੈਰ ਮੁਸਲਮਾਨ ਬੰਦਾ ਘੋੜੇ ਦੀ ਸਵਾਰੀ ਨਹੀਂ ਕਰ ਸਕਦਾ। ਇਹ ਲਿਖਿਆ ਜੀ ਇਤਿਹਾਸ ਵਿੱਚ।
ਜਿਵੇਂ ਆਪਾਂ ਕਹਿੰਦੇ ਆਰਡੀਨੈਂਸ 10 ਦਸੰਬਰ ਤਰੀਕ ਲਿਖੀ ਹੈ, 10 ਦਸੰਬਰ ਨੂੰ ਹਰ ਸਾਲ ਆਰਡੀਨੈਂਸ ਜਾਰੀ ਹੁੰਦਾ ਸੀ ਵੀ ਕੋਈ ਗੈਰ ਮੁਸਲਮਾਨ ਘੋੜੇ ਦੀ ਸਵਾਰੀ ਨਹੀਂ ਕਰ ਸਕਦਾ, ਕੋਈ ਗੈਰ ਮੁਸਲਮਾਨ ਪੱਗ ਨਹੀਂ ਬੰਨ੍ਹ ਸਕਦਾ, ਕੋਈ ਗੈਰ ਮੁਸਲਮਾਨ ਸ਼ਸਤਰ ਨਹੀਂ ਪਹਿਨ ਸਕਦਾ। ਅੱਜ ਦੇ ਦਿਨ ਗੁਰੂ ਹਰਗੋਬਿੰਦ ਸੱਚੇ ਪਾਤਸ਼ਾਹ ਨੇ ਇੱਕ ਕ੍ਰਾਂਤੀ ਕੀਤੀ। ਇਹ ਅੱਜ ਦਾ ਦਿਨ, ਇਹਨੂੰ ਕਹਿ ਸਕਦੇ ਹਾਂ ਰੈਵੋਲੂਸ਼ਨਰੀ ਡੇ, ਕ੍ਰਾਂਤੀਕਾਰੀ ਦਿਨ। ਗੁਰੂ ਪੰਚਮ ਪਾਤਸ਼ਾਹ ਦੀ ਸ਼ਹੀਦੀ ਹੋਈ, ਕਿਉਂਕਿ ਅੱਜ ਦਾ ਇਹ ਟੌਪਿਕ ਨਹੀਂ। ਪੰਜ ਸਿੱਖ ਜਿਹੜਾ ਆਪਾਂ ਕਹਿੰਦੇ ਪੰਜ ਪਿਆਰੇ, ਗੁਰੂ ਨਾਨਕ ਦੇ ਘਰ ਵਿੱਚ ਪਹਿਲ ਤੋਂ ਲੈ ਕਰਕੇ ਪੰਜ ਪਿਆਰਿਆਂ ਦਾ ਸਤਿਕਾਰ ਰਿਹਾ। ਆਪਾਂ ਪਾਠ ਕਰਦੇ ਹਾਂ ਪੰਜ ਪ੍ਰਵਾਨ, ਪੰਜ ਪ੍ਰਧਾਨ, ਪੰਚਾਂ ਕਾ ਗੁਰ ਏਕ ਧਿਆਨ, ਪੰਚ ਨਾਮ ਸ੍ਰੇਸ਼ਟ ਹੈ। ਤੇ ਪੰਜ ਇਹ ਨਹੀਂ ਵੀ ਪੰਜ ਪੈਗ ਲਾ ਕੇ ਆਖਣ ਵੀ ਆਪਾਂ ਪੰਜ, ਉਹ ਪੰਜ ਨਹੀਂ। ਰਹਿਤ ਸਹਿਤ ਜੇ ਪਾਂਚੋਂ ਮਿਲੇ, ਰਹਿਤ ਸਹਿਤ ਜੇ ਪਾਂਚੋਂ ਮਿਲੇ, ਮਮ ਸਰੂਪ ਤੇ ਜਾਨੋ ਭਲੇ। ਮੇਰਾ ਬਾਪੂ ਕਹਿੰਦਾ ਹੈ, ਰਹਿਤ ਮਰਿਆਦਾ ਦੇ ਪੰਜ ਮਿਲਣ ਤੇ ਮੇਰਾ ਸਰੂਪ ਨੇ, ਕਿਉਂਕਿ ਸਿੱਖ ਪੰਚਨ ਮੈਂ ਮੇਰੋ ਬਾਸਾ, ਪੰਚ ਮਿਲੇ ਸੇ ਪੀਰ ਨਪੀਰ। ਗੁਰੂ ਪੰਜਵੇਂ ਪਾਤਸ਼ਾਹ ਪੰਜਾਂ ਸਿੱਖਾਂ ਨੂੰ ਨਾਲ ਲੈ ਕੇ ਗਏ, ਆਪਣੇ ਇਲਾਕੇ ਦੇ ਜ਼ਿਆਦੇ ਨੇ। ਭਾਈ ਲੰਗਾਹ, ਮੈਂ ਜਦੋਂ ਪੜ੍ਹਦਾ ਨਾ ਹੈਰਾਨ ਹੋ ਜਾਂਦਾ। 9 ਲੱਖੀ ਪੱਟੀ ਤੋਂ ਭਾਟੀਆ ਸਾਹਿਬ ਆਏ ਨੇ, ਇਹ 9 ਲੱਖੀ ਪੱਟੀ ਕਹਿੰਦੇ, ਕਿਉਂ ਕਹਿੰਦੇ ਨੇ? ਉਹ ਜ਼ਮਾਨੇ 'ਚ ਪੱਟੀ ਵਾਲੇ ਚੌਧਰੀ ਸਰਕਾਰ ਨੂੰ 9 ਲੱਖ ਰੁਪਈਆ ਤਾਰਦੇ ਸਨ। 3 ਲੱਖ ਰੁਪਈਆ ਨੌਸ਼ਹਿਰੇ ਵਾਲੇ ਦਿੰਦੇ, ਢਾਲੇ ਵਾਲੇ, 3 ਲੱਖ ਝਬਾਲ ਵਾਲੇ ਦਿੰਦੇ, 3 ਪੱਟੀ ਵਾਲੇ ਦਿੰਦੇ, ਤੇ ਇਹ ਸੀਨੀਅਰ ਹੋਣ ਕਰਕੇ ਇਹ 9 ਲੱਖ ਤਾਰਦੇ, ਤਾਂ ਕਹਿੰਦੇ 9 ਲੱਖੀ ਪੱਟੀ। ਜਿਹੜਾ ਭਾਈ ਲੰਗਾਹ ਸੀ ਨਾ, ਅੱਜ ਕੱਲ੍ਹ ਤਾਂ ਸਾਡੇ ਕੋਲ 4 ਪੈਸੇ ਹੋਣ ਤੇ ਅਸੀਂ ਗੁਰੂ ਪਾਤਸ਼ਾਹ ਅੱਗੇ ਸਿਰ ਨਿਵਾਉਣ ਨੂੰ ਤਿਆਰ ਨਹੀਂ। ਜਦੋਂ ਮੈਂ ਭਾਈ ਲੰਗਾਹ ਦੀ ਗੱਲ ਕਰਦਾ ਨਾ ਤੇ ਆਟੋਮੈਟਿਕਲ ਪਤਾ ਨਹੀਂ ਪਾਪ ਹੈ ਕਿ ਪੁੰਨ, ਮੈਂ ਕਹਿੰਦਾ ਭਾਈ ਧੰਨ ਲੰਗਾਹ, ਭਾਈ ਲੰਗਾਹ ਤੂੰ ਧੰਨ ਹੈ, ਤੇਰੇ ਤੇ ਗੁਰੂ ਦੀ ਕਿੰਨੀ ਕੁ ਰਹਿਮਤ ਹੋਵੇਗੀ। 3 ਲੱਖ ਰੁਪਈਆ ਤਾਰਦਾ ਸੀ ਇਹ ਸਰਕਾਰ ਨੂੰ, 3 ਲੱਖ। ਗੁਰੂ ਪੰਜਵੇਂ ਪਾਤਸ਼ਾਹ ਮਹਾਰਾਜ ਦਾ ਕਿੰਨਾ ਇਹ ਗੁਰੂ ਘਰ ਨਾਲ ਕਿੰਨਾ ਪਿਆਰ ਹੈ। ਛੇਵੇਂ ਪਾਤਸ਼ਾਹ ਦੀ ਸਪੁੱਤਰੀ ਬੀਬੀ ਵੀਰੋ ਦਾ ਘਰ ਵਿਆਹ ਇਸ ਭਾਈ ਲੰਗਾਹ ਦੇ ਘਰ ਹੋਇਆ। ਜੇ ਦਿਨ ਮਾੜਾ ਹੋਵੇ ਨਾ ਤੇ ਲੋਕੀ ਅੱਖਾਂ ਬਦਲ ਜਾਂਦੇ ਨੇ। ਵੇਲੇ ਸੁੱਖਾਂ ਦੇ ਦੁਨੀਆ ਢੁੱਕ ਢੁੱਕ ਨੇੜੇ ਬਹਿੰਦੀ, ਪਰਖੇ ਜਾਣ ਸੱਜਣ ਉਸ ਵੇਲੇ ਜਦ ਬਾਜੀ ਪੁੱਠੀ ਪੈਂਦੀ। ਮੈਂ ਦਮਦਮੀ ਟਕਸਾਲ ਦਾ ਵਿਦਿਆਰਥੀ ਹਾਂ ਗੁਰਮੁਖੋ, ਮੈਂ 4 ਦਿਨ ਭੁੱਖਾ ਰਿਹਾ, ਮੈਨੂੰ ਪੰਜਾਬ 'ਚ ਕਿਸੇ ਰੋਟੀ ਨਹੀਂ ਖਵਾਈ। ਕਾਹਦੇ ਕਰਕੇ? ਮੈਂ ਸੰਤ ਜਰਨੈਲ ਸਿੰਘ ਦੀ ਭਿੰਡਰਾਂ ਵਾਲੇ ਜਥੇ ਰਹਿੰਦਾ।
ਮੁਸੀਬਤ ਦਾ ਸਮਾਂ ਨਾ ਆਵੇ। ਇਹ ਗੱਲ ਵਿੱਚੋਂ ਸੁਭਾਵਿਕ ਆ ਗਈ, ਟੌਪਿਕ ਨਹੀਂ। ਭਾਈ ਲੰਗਾਹ, ਭਾਈ ਜੇਠਾ, ਭਾਈ ਪੈੜਾ, ਭਾਈ ਪੁਰਾਣਾ, ਬਾਬਾ ਬਿਧੀ ਚੰਦ, ਇਹ ਪੰਜ ਗਏ ਨੇ ਤੇ ਗੁਰੂ ਪਾਤਸ਼ਾਹ ਦੀ ਸ਼ਹੀਦੀ ਤੋਂ ਆ ਕੇ ਇਹਨਾਂ ਨੇ ਵੈਰਾਗ ਨਾਲ ਗੁਰੂ ਹਰਗੋਬਿੰਦ ਸੱਚੇ ਪਾਤਸ਼ਾਹ ਨੂੰ ਗੱਲ ਦੱਸੀ। ਭਾਈ ਲੰਗਾਹ ਨੇ ਖੁੱਲ੍ਹ ਖੁੱਲ੍ਹ ਗੱਲਾਂ ਕੀਤੀਆਂ। ਮੇਰੇ ਪਾਤਸ਼ਾਹ ਕਹਿਣ ਲੱਗੇ, ਕੋਈ ਗੱਲ ਨਹੀਂ ਭਾਈ ਲੰਗਾਹ, ਸਮਾਂ ਆਵੇਗਾ। ਤੋ ਗੁਰਮੁਖੋ, ਅੱਜ ਦੇ ਦਿਨ ਗੁਰੂ ਪਾਤਸ਼ਾਹ ਮਹਾਰਾਜ ਨੇ ਅਕਾਲ ਤਖਤ ਸਾਹਿਬ ਤੇ ਮੀਰੀ ਪੀਰੀ ਦੀਆਂ ਸ੍ਰੀ ਸਾਹਿਬਾਂ ਪਹਿਨੀਆਂ। ਜਿਹੜਾ ਤਖਤ ਹੈ ਨਾ ਦਿੱਲੀ ਦਾ, ਮੈਂ ਬੇਨਤੀ ਕਰ ਰਿਹਾ ਅੱਗੇ, ਅਕਾਲ ਤਖਤ ਦਿੱਲੀ ਦੇ ਤਖਤ ਨੂੰ ਚੰਗਾ ਨਹੀਂ ਲੱਗਦਾ। ਪਰ ਮੈਂ ਦਿੱਲੀ ਵਾਲਿਆਂ ਨੂੰ ਕਹਿਣਾ, ਇਹ ਜੱਗ ਸਰਾਂ ਮੁਸਾਫਰਾਂ ਦੀ, ਇੱਥੇ ਜ਼ੋਰ ਵਾਲੇ ਕਈ ਆ ਗਏ, ਸ਼ਦਾਦ ਨਮਰੂਦ ਫਰੌਨ ਜਿਹੇ, ਦਾਵਾ ਬੰਨ੍ਹ ਖੁਦਾ ਕਾ ਗਏ। ਅਕਬਰ ਸ਼ਾਹ ਦੇ ਵਿੱਚ ਦਿੱਲੀ ਦੇ ਜੀ, ਫੇਰੀ ਵਾਂਗ ਵਣਜਾਰਿਆਂ ਪਾ ਗਏ। ਸ਼ਾਹ ਮੁਹੰਮਦਾ ਰਹੇਗਾ ਰੱਬ ਸੱਚਾ, ਵਾਜੇ ਕੂੜ ਦੇ ਕਈ ਵਜਾ ਗਏ। ਅਕਬਰ ਬਾਦਸ਼ਾਹ ਨੇ 50 ਸਾਲ ਰਾਜ ਕੀਤਾ ਹਿੰਦੁਸਤਾਨ ਤੇ, ਮੈਨੂੰ ਅੱਜ ਤੱਕ ਉਹਦੀ ਡੇਟ ਆਫ ਬਰਥ ਦਾ ਪਤਾ ਨਹੀਂ ਜੇ। 50 ਸਾਲ ਰਾਜ ਕੀਤਾ ਅਕਬਰ ਨੇ, ਪਰ ਕਿਹੜੀ ਤਰੀਕ ਨੂੰ ਜੰਮਿਆ ਤੇ ਕਿਹੜੀ ਨੂੰ ਮਰਿਆ ਮੈਨੂੰ ਅੱਜ ਤੱਕ ਨਹੀਂ ਪਤਾ। ਪਰ ਬਾਬੇ ਕਬੀਰ ਦੇ ਜਨਮ ਦਿਨ ਤੇ ਛੁੱਟੀ ਹੁੰਦੀ ਹੈ, ਕਿਉਂਕਿ ਉਹ ਅਕਾਲ ਪੁਰਖ ਨੂੰ ਮੰਨਦਾ ਹੈ। ਬਾਬੇ ਰਵਿਦਾਸ ਦੇ ਜਨਮ ਦਿਨ ਤੇ ਛੁੱਟੀ ਹੁੰਦੀ ਹੈ, ਬਾਬਾ ਰਵਿਦਾਸ ਉਸ ਅਕਾਲ ਪੁਰਖ ਨੂੰ ਮੰਨਦਾ ਹੈ। ਰੋ ਵਿਚਾਰ, ਮੇਰੇ ਪਾਤਸ਼ਾਹ ਨੇ ਇੱਕ ਤਖਤ ਬਣਾਇਆ, ਕਿਸੀ ਰਾਜ ਨਾ ਹਾਥ ਲਗਾਇਓ, ਬੁੱਢਾ ਹੋ ਗੁਰਦਾਸ ਬਣਾਇਓ। ਧੰਨ ਗੁਰੂ ਹਰਗੋਬਿੰਦ ਸੱਚੇ ਪਾਤਸ਼ਾਹ ਨੇ ਹਰਮੰਦਰ ਸਾਹਿਬ ਮੱਥਾ ਟੇਕ ਕੇ, ਜਿਹੜਾ ਹਰਮੰਦਰ ਹੈ ਨਾ, ਇਹਦਾ ਅਰਥ ਜੇ ਰੱਬ ਦਾ ਘਰ। ਤੁਸੀਂ ਜਾਂਦੇ ਜੇ ਬਾਬਿਆਂ ਦੇ ਡੇਰੇ, ਤੁਹਾਨੂੰ ਹਰਮੰਦਰ ਦਾ ਕੀ ਪਤਾ, ਹਰਮੰਦਰ ਕੀ ਚੀਜ਼ ਹੁੰਦਾ ਹੈ। ਕਿਤੇ ਹੈ ਕਾਲੀ ਦੇਵੀ ਦਾ ਮੰਦਰ, ਕਿਤੇ ਹਨੂਮਾਨ ਦਾ ਮੰਦਰ, ਕਿਤੇ ਸ਼ੇਖ ਫੱਤਾ ਖੀਰਾਂ ਖਾਂਦਾ, ਸ਼ੇਖ ਫੱਤੇ ਦੀ ਕਬਰ। ਲੇਕਿਨ ਕੇਵਲ ਤੇ ਕੇਵਲ ਇੱਕ ਜਗ੍ਹਾ ਹੈ, ਹਰਮੰਦਰ, ਰੱਬ ਦਾ ਘਰ। ਇਹ ਗੱਲ ਕੇਵਲ ਕਹਿਣ ਮਾਤਰ ਨਹੀਂ, ਅਸਲੀਅਤ ਹੈ। ਸਾਡੇ ਹਿੰਦੁਸਤਾਨ ਦੀ ਪ੍ਰਧਾਨ ਮੰਤਰੀ ਡੈਣ ਇੰਦਰਾ, ਇਹਦਾ ਪਾਰਸੀ ਨਾਲ ਵਿਆਹ ਹੋਇਆ ਹੈ ਔਰ ਇੱਕ ਮੰਦਰ ਵਾਲਿਆਂ ਨੇ ਇਹਨੂੰ ਅੰਦਰ ਨਹੀਂ ਵੜਨ ਦਿੱਤਾ ਵੀ ਤੂੰ ਪਾਰਸੀ ਨਾਲ ਵਿਆਹੀ ਹੋਈ ਹੈ। ਹਰਮੰਦਰ ਉਹ ਹੈ, ਇੱਥੇ ਹਿੰਦੂ ਆਵੇ, ਇੱਥੇ ਮੁਸਲਮਾਨ ਆਵੇ, ਇੱਥੇ ਈਸਾਈ ਆਵੇ, ਇੱਥੇ ਯਹੂਦੀ ਆਵੇ, ਕਿਸੇ ਨੂੰ ਕੋਈ ਵਿਤਕਰਾ ਨਹੀਂ। ਇਹ ਨਹੀਂ ਆਖਿਆ ਵੀ ਤੂੰ ਨਹੀਂ ਆ ਸਕਦਾ। ਆਪਾਂ ਦੇਗ ਕਰਾਉਂਦੇ ਨਾ, ਹਰ ਇੱਕ ਦੀ ਦੇਗ ਹਰਮੰਦਰ ਸਾਹਿਬ ਪ੍ਰਵਾਨ ਹੈ, ਹਰ ਇੱਕ ਦੀ।
ਚੜ੍ਹਦੇ ਵਾਲੇ ਪਾਸੇ ਤੋਂ ਆਪਾਂ ਬਾਣੀ ਪੜ੍ਹ, ਦੱਖਣ ਦੇਸ ਹਰੀ ਕਾ ਵਾਸਾ, ਪੱਛਮ ਅੱਲੋ ਮਕਾਮਾ, ਦਿਲ ਮੈਂ ਖੇਤ ਖੋਜ ਦਿਲੇ ਦਿਲ ਖੋਜੋ, ਇਹੋ ਠੌਰ ਮਕਾਮਾ। ਕੋਈ ਰੱਬ ਨੂੰ ਦੱਖਣ ਦੀ ਦਿਸ਼ਾ ਮੰਨਦਾ, ਕੋਈ ਉਹਨੂੰ ਪੱਛਮ ਵਾਲੇ ਪਾਸੇ ਵੱਲ ਵੇਂਹਦਾ। ਹਰਮੰਦਰ ਕਹਿੰਦਾ ਨਾ ਭਾਈ, ਰੱਬ ਹਰ ਥਾਂ ਤੇ ਵਿਆਪਕ ਹੈ। ਚੜ੍ਹਦੇ ਵਾਲੇ ਪਾਸੇ ਤੋਂ ਆ, ਦੱਖਣ ਦੀ ਬਾਹੀ ਤੋਂ ਆ, ਉੱਤਰ ਵਾਲੇ ਪਾਸੇ ਤੋਂ ਆ, ਤੈਨੂੰ ਮੋਸਟ welcome, ਜੀ ਆਇਆਂ। ਔਰ ਆਪਾਂ ਚੋਲਾ ਲੈਂਦੇ ਹਾਂ, ਉੱਥੇ ਇਹ ਨਹੀਂ ਵੀ ਤੂੰ ਨਹੀਂ ਲੈ ਸਕਦਾ, ਮੈਂ ਨਹੀਂ ਲੈ ਸਕਦਾ, ਪਰ ਇਹ ਲਾਜ਼ਮੀ ਹੈ ਜੇ ਚੋਲਾ ਲੈਣਾ ਤੇ ਗੁਰਮੁਖਾ ਨਿਉ ਕੇ ਲੈ। ਇਹ ਚੋਲਾ ਤਾਂ ਮਿਲਣਾ ਜੇ ਨਿਵੇਂਗਾ, ਕਿਉਂਕਿ ਧਰ ਤਰਾਜੂ ਤੋਲੀਏ ਨਿਵੇ ਸੋ ਗੌਰਾ ਹੋਏ। ਜਦੋਂ ਆਪਾਂ ਤਕੜੀ ਤੇ ਤੋਲਦੇ ਆ ਨਾ, ਜਿੰਨੀ ਚੀਜ਼ ਭਾਰੀ ਓਨੀ ਨੀਵੀਂ ਹੁੰਦੀ ਹੈ। ਇਸ ਹਰਿਮੰਦਰ ਦੇ ਵਿੱਚ ਕਿਸੇ ਮੂਰਤੀ ਦੀ ਪੂਜਾ ਨਹੀਂ, ਕਿਸੇ ਇੱਕ ਵਿਅਕਤੀ ਦੀ ਗੱਲ ਨਹੀਂ। ਹਰਿਮੰਦਰ ਵਿੱਚ ਆਵਾਜ਼ ਕੀ ਹੈ? ਕੋਈ ਬੋਲੇ ਰਾਮ ਰਾਮ, ਹਰਾਮ ਨਾਲ ਨਫ਼ਰਤ ਨਹੀਂ। ਮੁਸਲਮਾਨਾਂ ਦਾ ਮੁੰਡਾ ਰਾਮ ਕਹਿ ਦੇ ਤੇ ਕਹਿੰਦੇ ਤੂੰ ਕਾਫਰ ਹੋ ਗਿਆ। ਹਿੰਦੂਆਂ ਦਾ ਮੁੰਡਾ ਅੱਲਾ ਕਹਿ ਦੇ ਤੇ ਕਹਿੰਦੇ ਮਲੇਛ ਬਣ ਗਿਆ। ਲੇਕਿਨ ਹਰਿਮੰਦਰ ਦੀ ਆਵਾਜ਼, ਕੋਈ ਬੋਲੇ ਰਾਮ ਰਾਮ, ਕੋਈ ਖੁਦਾਏ, ਕੋਈ ਸੇਵੇ ਗੁਸਾਈਆਂ, ਕੋਈ ਅਲਾਹੇ, ਕਾਰਨ ਕਰਨ ਕਰੀਮ, ਕਿਰਪਾ ਧਾਰ ਰਹੀਮ, ਕੋਈ ਨਹਾਵੇ ਤੀਰਥ ਕੋਈ ਹਜ ਜਾਏ। ਇਹ ਨਹੀਂ ਆਖਿਆ ਤੀਰਥਾਂ ਤੇ ਨਾ ਜਾਓ, ਇਹ ਨਹੀਂ ਆਖਿਆ ਹਜ ਕਰਨ ਨਾ ਜਾਓ। ਕੋਈ ਤੀਰਥਾਂ ਤੇ ਜਾਂਦਾ, ਕੋਈ ਹਜ ਕਰਨ ਜਾਂਦਾ, ਤੇ ਮੈਂ ਇਹਦਾ ਬਰੀਕੀ ਨਾਲ ਐਨਾਲਿਸਿਸ ਕੀਤਾ। ਕਾਰਨ ਆਪਾਂ ਬਿਮਾਰ ਹੁੰਦੇ ਆ, ਕਈ ਬੰਦੇ ਕਹਿੰਦੇ ਵੀ ਗਿਆਨੀ ਜੀ ਮੈਂ ਤਾਂ ਦੇਸੀ ਦਵਾਈ ਲੈਣੀ ਹੈ। ਦੂਜਾ ਕਹਿੰਦਾ ਨਹੀਂ ਜੀ ਮੈਨੂੰ ਦੇਸੀ ਅੰਗਰੇਜ਼ੀ ਦਵਾਈ ਅਲਰਜੀ ਕਰਦੀ ਹੈ, ਮੈਂ ਹੋਮਿਓਪੈਥੀ ਲੈਣੀ ਹੈ। ਕਿਸੇ ਨੇ ਹੋਮਿਓਪੈਥੀ ਲੈ ਲਈ, ਕਿਸੇ ਦੇਸੀ ਦਵਾਈ ਲੈ ਲਈ, ਕਿਸੇ ਅੰਗਰੇਜ਼ੀ ਲੈ ਲਈ। ਕਰਨਾ ਤਾਂ ਤੰਦਰੁਸਤੀ ਹੈ ਨਾ। ਇਹ ਮੇਰਾ ਗੁਰੂ ਕਹਿੰਦਾ, ਇਸ ਕਰਕੇ ਭਾਈ ਇਹਨਾਂ ਗੱਲਾਂ ਤੇ ਝਗੜਾ ਨਾ ਕਰੋ। ਕੋਈ ਰਾਮ ਕਹਿੰਦਾ, ਕੋਈ ਅੱਲਾ ਕਹਿੰਦਾ, ਪਰ ਇੱਕ ਗੱਲ ਦਾ ਖਿਆਲ ਰੱਖੀ, ਕਹੋ ਨਾਨਕ ਜਿਨ ਹੁਕਮ ਪਛਾਤਾ, ਪ੍ਰਭ ਸਾਹਿਬ ਕਾ ਤਿਨ ਭੇਦ ਜਾਤਾ। ਹੁਕਮ ਕਿਵੇਂ ਪਛਾਣਨਾ? ਨਾਨਕ ਹੁਕਮੇ ਜੇ ਬੁੱਝੇ ਧੌਮੇ ਕਹੇ ਨਾ ਕੋਈ। ਜੇ ਮੈਂ ਆ ਨਾ, ਫਿਰ ਗੱਲ ਨਹੀਂ ਬਣਨੀ। ਗੁਰਮੁਖੋ, ਧੰਨ ਗੁਰੂ ਹਰਗੋਬਿੰਦ ਸੱਚੇ ਪਾਤਸ਼ਾਹ ਨੇ ਹਰਿਮੰਦਰ ਸਾਹਿਬ ਮੱਥਾ ਟੇਕਿਆ, ਅਕਾਲ ਤਖਤ ਦੀ ਸਿਰਜਣਾ ਕੀਤੀ। ਅੱਜ ਦਾ ਦਿਨ ਆਇਆ। ਮੈਂ ਇਹ ਮੰਜੀ ਸਾਹਿਬ ਹੀ ਬੋਲਿਆ ਸੀ 2-4 ਦਿਨ ਪਹਿਲਾਂ, ਜਿਹੜੀਆਂ ਸ੍ਰੀ ਸਾਹਿਬਾਂ ਨੇ ਨਾ, ਮੈਂ ਗੱਲ ਕਹਿਣ ਤੋਂ ਝੱਕਦਾ ਹਾਂ, ਪਰ ਨਾਲ ਮੇਰੇ ਕੋਲ ਸੇਫਟੀ ਵੀ ਮੈਂ ਕਿਤਾਬ 'ਚ ਪੜ੍ਹਿਆ ਜੇ, ਕਨ੍ਹਈਆ ਲਾਲ ਦੀ ਉਰਦੂ 'ਚ ਕਿਤਾਬ ਲਿਖੀ ਹੈ ਤਵਾਰੀਖ ਸਿੱਖਾਂ।
ਉਹਦੇ 'ਚ ਲਿਖਦਾ ਵੀ ਗੁਰੂ ਹਰਗੋਬਿੰਦ ਸੱਚੇ ਪਾਤਸ਼ਾਹ ਨੂੰ ਵਾਹਿਗੁਰੂ ਵੱਲੋਂ ਦੋ ਸ੍ਰੀ ਸਾਹਿਬਾਂ ਆਈਆਂ। ਧੰਨ ਗੁਰੂ ਹਰਗੋਬਿੰਦ ਸੱਚੇ ਪਾਤਸ਼ਾਹ ਨੇ ਉਹ ਦੋ ਸ੍ਰੀ ਸਾਹਿਬਾਂ ਪਹਿਨੀਆਂ, ਇੱਕ ਪੀਰੀ ਦੀ, ਇੱਕ ਮੀਰੀ ਦੀ। ਪੀਰ ਦੀ ਰੱਖਿਆ ਕਰਨ ਲਈ ਤੇ ਮੀਰੀ ਦੀ ਦੁਸ਼ਟਾਂ ਦਾ ਨਾਸ ਕਰਨ ਲਈ। ਇੱਕ ਹੋਰ ਗੱਲ ਰੱਖਣੀ, ਗੁਰੂ ਆਪਾਂ ਤਾਂ ਥੋੜੀ ਜਿਹੀ ਤਾਕਤ ਆ ਜੇ ਨਾ ਤੇ ਜੋਸ਼ ਵਿੱਚ ਆ ਕੇ ਹੋਸ਼ ਭੁਲਾ ਲੈਂਦੇ ਆ। ਸਾਡਾ ਗੁਰੂ ਇੰਨਾ ਸੁਚੇਤ ਹੈ, ਜਦੋਂ ਹਰਗੋਬਿੰਦਪੁਰ ਸਾਹਿਬ ਦਾ ਜੰਗ ਹੋਇਆ ਨਾ, ਤੇ ਮੈਂ ਉੱਥੇ ਪੜ੍ਹਿਆ ਕਿ ਛੇਵੇਂ ਪਾਤਸ਼ਾਹ ਦੀ ਸ੍ਰੀ ਸਾਹਿਬ ਟੁੱਟ ਗਈ, ਜਿਹੜੇ ਨਾਲ ਜੰਗ ਕਰਦੇ ਸਨ। ਜੇ ਕਿਸੇ ਪੜ੍ਹਨਾ ਮੇਰੇ ਭਰਾ ਨੇ, ਤੇ ਪ੍ਰਿੰਸੀਪਲ ਸਤਵੀਰ ਸਿੰਘ ਨੇ ਲਿਖਿਆ ਆਪਣੀ ਕਲਮ ਦੇ ਨਾਲ, ਗੁਰ ਭਾਰੀ ਪੁਸਤਕ ਦਾ ਨਾਮ ਜੇ।